ਗੇਟ ਦੇ ਉੱਤੇ ਚੜ੍ਹਦੇ ਬੰਦੇ ਨੂੰ ਨੀਚੇ ਉਤਾਰਦੇ ਨੂੰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਤੇ ਇਸ ਤੋਂ ਬਾਅਦ ਵੱਡਾ ਹੰਗਾਮਾ ਹੁੰਦਾ ਵੀ ਨਜ਼ਰ ਆ ਰਿਹਾ ਹੈ। ਤਾਂ ਦੱਸ ਦਈਏ ਕਿ ਇਹ ਤਸਵੀਰਾਂ ਲੁਧਿਆਣਾ ਦੇ ਡਿਵੀਜ਼ਨ ਨੰਬਰ ਸੱਤ ਦੇ ਅਧੀਨ ਪੈਂਦੇ ਚੰਡੀਗੜ੍ਹ ਰੋਡ ਤੇ ਸਥਿਤ ਸਕੂਲ ਦੀਆਂ ਨੇ, ਜਿੱਥੇ ਉਸ ਵੇਲੇ ਵੱਡਾ ਹਾਦਸਾ ਵਾਪਰ ਗਿਆ ਜਦੋਂ ਸਕੂਲ ਬੱਸ ਬੱਚੇ ਨੂੰ ਲੈ ਕੇ ਆਈ ਤਾਂ ਪਹਿਲੀ ਜਮਾਤ ਵਿੱਚ ਪੜ੍ਹਨ ਵਾਲੀ ਮਾਪਿਆਂ ਦੀ ਇਕਲੌਤੀ ਬੇਟੀ ਸਕੂਲ ਬੱਸ ਦੇ ਹੇਠਾਂ ਆ ਗਈ, ਜਿਸ ਦੌਰਾਨ ਉਸ ਦੀ ਮੌਤ ਹੋ ਗਈ। ਜਿਸ ਤੋਂ ਬਾਅਦ ਜਦੋਂ ਪਰਿਵਾਰ ਨੂੰ ਇਸ ਦੀ ਖਬਰ ਮਿਲੀ ਤਾਂ ਉਹਨਾਂ ਨੇ ਸਕੂਲ ਬਾਹਰ ਹੰਗਾਮਾ ਕਰ ਦਿੱਤਾ ਹੈ। ਆਓ ਦੇਖਦੇ ਹਾਂ।
ਉਹ ਭਾਈ ਸਾਹਿਬ, ਹਲੇ ਏਦਾਂ ਨਹੀਂ ਕਰਨਾ ਯਾਰ, ਹੱਦ ਹੋ ਗਈ ਤੁਹਾਡੀ, ਕਮਾਲ ਕਰਦਾ ਯਾਰ।
ਇਸ ਦੌਰਾਨ ਮਾਪਿਆਂ ਨੇ ਸਕੂਲ ਪ੍ਰਬੰਧਕਾਂ ਨੂੰ ਇਸ ਸਭ ਲਈ ਜ਼ਿੰਮੇਵਾਰ ਠਹਿਰਾਇਆ। ਉਹਨਾਂ ਕਿਹਾ ਕਿ ਜਾਣਬੁੱਝ ਕੇ ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਅਤੇ ਜਦੋਂ ਮਾਪੇ ਸਕੂਲ ਦੇ ਬਾਹਰ ਪਹੁੰਚ ਗਏ ਤਾਂ ਸਕੂਲ ਵਾਲਿਆਂ ਨੇ ਦਰਵਾਜ਼ੇ ਤੱਕ ਨਹੀਂ ਖੋਲ੍ਹੇ, ਜਿਸ ਤੋਂ ਬਾਅਦ ਜਦੋਂ ਮਾਪਿਆਂ ਨੇ ਰੌਲਾ ਪਾਇਆ ਤਾਂ ਉਹਨਾਂ ਨੇ ਸਕੂਲ ਦੇ ਦਰਵਾਜ਼ੇ ਖੋਲ੍ਹੇ ਤੇ ਸਾਡੇ ਬੱਚਿਆਂ ਬਾਰੇ ਜਾਣਕਾਰੀ ਦਿੱਤੀ।
ਜਿਹੜੇ ਡੇਲੀ ਕੈਮਰੇ ਚੱਲਦੇ ਸੀ, ਪੰਦਰਾਂ ਸਾਲ ਮੈਂ ਸਕੂਲ 'ਚ ਪੜ੍ਹਿਆ, ਰੋਜ਼ ਕੈਮਰੇ ਚੱਲਦੇ ਸੀ। ਹੁਣ ਅੱਜ ਸਵੇਰੇ ਵਾਰਦਾਤ ਹੋਈ ਹੈ ਤੇ ਕੈਮਰੇ ਦੀ ਜਿਹੜੀ ਵਾਇਰਿੰਗ ਹੈ ਉਹ ਕੱਟ ਦਿੱਤੀ ਗਈ ਹੈ। ਆਪਣੀ ਜਿਹੜੀ ਨਿਕ- ਨਲਾਇਕੀ ਨੂੰ ਛੁਪਾਇਆ ਜਾ ਰਿਹਾ ਸ਼ਰੇਆਮ। ਇਹ 'ਚ ਰੋਜ਼ ਹੁੰਦਾ ਜੀ ਇੱਥੇ ਡੇਲੀ, ਇਹ 'ਚ ਕੋਈ ਲਾਅ ਆਰਡਰ ਨਹੀਂ ਹੈ। ਸਕੂਲ ਦੇ ਬਾਹਰ ਸ਼ਰੇਆਮ ਲੜਾਈਆਂ ਹੁੰਦੀ ਹੈ, ਗੁੰਡਾਗਰਦੀ ਹੁੰਦੀ ਹੈ। ਸਕੂਲ ਦੇ ਅੰਦਰ ਵੀ ਸ਼ਰੇਆਮ ਬੱਸਾਂ ਵਾਲੇ ਓਵਰ ਸਪੀਡ ਕਰਦੇ ਆ। ਉਸ ਉਸ ਤੋਂ ਬਾਅਦ ਵੀ ਕੋਈ ਕੋਈ ਵੀ ਇਹਦੇ 'ਚ ਪ੍ਰਿੰਸੀਪਲ ਵੱਲੋਂ ਕੋਈ ਐਕਸ਼ਨ ਨਹੀਂ ਲਿੱਤਾ ਜਾਂਦਾ। ਇਹ 'ਚ ਪ੍ਰਿੰਸੀਪਲ ਵੀ ਰਲਿਆ ਮਿਲਿਆ ਹੋਇਆ।
ਜਦੋਂ ਹਾਦਸਾ ਹੋਇਆ, ਤੁਸੀਂ ਦੇਖਿਆ ਹਾਦਸਾ ਕਿਸ ਤਰ੍ਹਾਂ
ਨਹੀਂ ਜੀ, ਅਸੀਂ ਨਹੀਂ ਦੇਖਿਆ ਜੀ। ਇਹ ਮਾਰਨਿੰਗ ਦੀ ਵਾ- ਅਹ ਗੱਲ ਹੈ।
ਕਿਸ ਤਰ੍ਹਾਂ ਹੋਇਆ, ਕਿਸ ਤਰ੍ਹਾਂ ਥੋੜਾ ਜਿਹਾ
ਇਹ ਜੀ ਇੱਥੇ ਦੀ ਗੱਲ ਹੈ, ਸਵੇਰੇ ਸਾਢੇ ਅੱਠ ਵਜੇ ਦੇ ਕੋਲ ਦੀ ਗੱਲ ਹੈ। ਬੱਚੀ ਆ ਰਹੀ ਸੀ ਤੇ ਉਹਦੇ ਉੱਤੋਂ ਵੈਨ ਡਰਾਈਵਰ ਵੱਲੋਂ ਬੱਸ ਚੜਾਈ ਗਈ ਹੈ ਔਰ ਉਸ ਤੋਂ ਬਾਅਦ ਇਸ ਟਾਈਮ ਨਾ ਇਸ ਟਾਈਮ ਮੌਕੇ ਤੇ ਬੱਸ ਡਰਾਈਵਰ ਹੈ, ਬੱਸ ਵੀ ਸਕੂਲ ਦੇ ਬਾਹਰ ਚਲੇ ਗਈ, ਬੱਸ ਵੀ ਕਿੱਥੇ ਗਈ ਤੇ ਵੈਨ ਡਰਾਈਵਰ ਵੀ ਕਿੱਥੇ ਗਿਆ, ਇਸ ਟਾਈਮ ਕੁਝ ਨਹੀਂ ਪਤਾ ਉਹਦਾ ਵੀ।
ਨਹੀਂ, ਉਹ ਮਤਲਬ ਕਿਸ ਤਰੀਕਾ ਬੱਚਾ ਖੇਲ ਰਹੀ ਸੀ ਜਾਂ ਬੱਚਾ?
ਬੱਚਾ ਜੀ ਆਪਣੇ ਕਲਾਸ 'ਚ ਜਾ ਰਿਹਾ ਸੀਗਾ। ਇੰਨੇ ਜੋ ਪਤਾ ਲੱਗਿਆ ਮੈਨੂੰ ਕਿ ਉਹ ਕਲਾਸ 'ਚ ਆ ਰਿਹਾ ਸੀ ਤੇ ਉਹਦੇ ਥ- ਅ, ਉਹਦੇ ਕੋਲ ਜਿਹੜੀ ਵੈਨ ਸੀਗੀ, ਉਹਦੇ ਕੋਲ ਜਿਹੜੀ ਆਈ ਹੈ, ਉਹਦੇ ਉੱਤੋਂ ਜਿਹੜੀ ਵੈਨ ਲੰਘੀ ਆ ਔਰ ਬੱਚੇ ਨੂੰ ਡੀਐਮਸੀ ਹਸਪੀਟਲ ਲੈ ਕੇ ਗਏ ਗਏ ਉਹਦੇ ਪਤਾ ਲੱਗਿਆ ਕਿ ਉਹਦੀ ਔਨ the spot death ਹੋ ਚੁੱਕੀ ਸੀ।
ਅੱਛਾ, ਅੱਛਾ, ਤੇ ਇੱਕ ਹੀ ਬੱਚੇ?
ਇੱਕ ਜਿਹੜੀ ਮਾਇਰਾ ਦੇ ਨਾਮ ਹੈ ਉਹਦੇ ਕੁੜੀ ਦਾ ਤੇ ਉਹਦੇ ਫਾਦਰ ਦਾ ਨਾਮ ਅਰੁਣ ਸੂਦ ਹੈ ਜੀ, ਜੀਕੇ ਸਟੇਟ ਉਹ ਰਹਿੰਦੇ ਆ ਜੀ। ਔਰ ਸਾਡੇ ਵੱਲੋਂ ਜੀ ਅਸੀਂ ਦਸ ਚਾਲੀ ਦੀ ਛੁੱਟੀ ਦਾ ਟਾਈਮ ਹੈ ਸਕੂਲ ਦਾ, ਅਸੀਂ ਜੀ ਇੱਥੇ ਗੇਟ ਖੜਕਾਉਂਦੇ ਰਹਿ ਗਏ, ਗੇਟ ਖੋਲ੍ਹਣਾ ਹੀ ਨਹੀਂ ਜੀ, ਤੁਸੀਂ ਖੜੇ ਰਹੋ, ਸਾਨੂੰ ਪਰਵਾਹ ਨਹੀਂ ਤੁਹਾਡੀ, ਤੁਸੀਂ ਖੜੇ ਰਹੋ। ਟੀਚਰਸ ਵੀ ਬਦਤਮੀਜ਼ੀ ਨਾਲ ਅੱਗੇ ਬੋਲਦੇ ਪਏ, ਗੇਟ ਮੈਨ ਤਾਂ ਚਲੇਗਾ ਉਧਰ, ਕਹਿੰਦਾ ਅਸੀਂ ਗੇਟ ਨਹੀਂ ਖੋਲ੍ਹਣਾ। ਫਿਰ ਜੇ ਹਾਰ ਕੇ ਜਦ ਪੇਰੈਂਟਸ ਵੱਲੋਂ ਗੇਟ ਖੜਕਾਇਆ ਗਿਆ ਕਿ ਸਾਡੇ ਬੱਚੇ ਦੱਸੋ ਕਿੱਥੇ ਠੀਕ ਨੇ ਅੰਦਰ, ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਫਿਰ ਗੇਟ ਖੋਲ੍ਹਿਆ, ਫਿਰ ਅਸੀਂ ਅੰਦਰ ਆਏ। ਹੁਣ ਵੀ ਸਾਨੂੰ ਪਤਾ ਨਹੀਂ ਜੀ ਹਾਲੇ ਸਾਡੇ ਬੱਚੇ ਕਿੱਥੇ ਹੈ ਜੀ। ਮੈਂ ਆਪਣੀ ਸਿਸਟਰ ਨੂੰ ਲੈਣ ਆਇਆ ਸਕੂਲੋਂ, ਹੁਣ ਪਤਾ ਨਹੀਂ ਕਿੱਧਰ ਹੈ ਜੀ।
ਬੱਚੇ ਦਾ ਪਰਿਵਾਰ ਜੀ ਮੇਰੇ ਖਿਆਲ ਅੰਦਰ ਹੀ ਸਕੂਲ 'ਚ ਹੋਏਗਾ।
ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸਾਨੂੰ ਇਸ ਘਟਨਾ ਦੀ ਸੂਚਨਾ ਮਿਲੀ, ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਜਿਸ ਦੀ ਵੀ ਗਲਤੀ ਹੈ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਜਿਹੜਾ ਸਵੇਰੇ ਸਾਢੇ ਅੱਠ ਵਜੇ ਬੱਚੇ ਦੀ ਡੈਥ ਹੋਈ ਹੈ ਬ- ਸਕੂਲ ਬੱਸ ਦੇ ਨੀਚੇ ਆ ਕੇ, ਟਾਇਰ ਦੇ ਨੀਚੇ ਆ ਕੇ, ਤੇ ਉਹਦੀ ਇਤਲਾਹ ਮਿਲੀ ਸੀਗੀ।
ਅੱਛਾ, ਹਾਂ।
ਉਹਦੇ ਬੱਚਾ ਹੁਣ ਲੈ ਗਏ ਸੀਗੇ ਫੋਰਟਿਸ ਹਸਪੀਟਲ, ਤੇ ਬਾਕੀ ਹੁਣ ਕੈਮਰੇ ਚੈੱਕ ਕਰਦੇ ਪਏ, ਸਾਰੀ ਤਹਿਕੀਕਾਤ ਕਰਕੇ ਦੱਸਦੇ ਜੀ।
ਅੱਛਾ, ਬੱਸ ਦੇ ਥੱਲੇ, ਸਕੂਲੀ ਬੱਸ ਦੇ ਥੱਲੇ ਬੱਚੀ ਆਈ ਹੈ?
ਬੱਚਾ ਟਾਇਰ ਦੇ ਥੱਲੇ ਉਹਦਾ ਸਿਰ, ਸਕੂਲ ਦੇ ਅੰਦਰ।
ਸਕੂਲ ਦੇ ਅੰਦਰ ਹੀ? ਅੱਛਾ, ਉਹਦੀ ਡੈਥ ਹੋ ਗਈ।
ਬੱਚੇ ਡੈਥ ਹੋ ਗਈ।
ਖੇਲਦੇ ਹੋਏ ਦੀ ਸਰ ਹੋਈ ਆ ਜਾਂ ਕਿਵੇਂ ਹੋਇਆ ਵਾ?
ਉਹ ਹੁਣ ਡਰਾਈਵਰ ਤੋਂ ਸਾਰੀ ਗੱਲ ਕਲੀਅਰ ਹੋ ਜਾਏਗੀ।
ਇੱਥੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਸੀ, ਇਹਨਾਂ ਦਾ ਆਰੋਪ ਹੈ ਕਿ ਕੈਮਰੇ ਲਾਹ ਲਿੱਤੇ ਗਏ ਸਕੂਲ ਦੇ ਅੰਦਰੋਂ।
ਨਹੀਂ ਨਹੀਂ, ਇਹੋ ਜਿਹੀ ਅਜੇ ਕੋਈ ਦੇਖ ਰਹੇ ਹਾਂ ਅਸੀਂ, ਅਜੇ ਕੋਈ ਇੱਥੇ ਦੇਖ ਲੈਣਾ ਕਿੱਥੋਂ ਲਾਇਆ, ਅਜੇ ਤੱਕ ਕੋਈ ਇਹੋ ਜਿਹੀ ਗੱਲ ਸਾਹਮਣੇ।
ਤੁਸੀਂ ਕਿਹੋ ਜਿਹੀ ਕਾਰਵਾਈ ਕਰ ਰਹੇ ਹੋ?
ਜੋ ਕਾਰਵਾਈ ਕਾਨੂੰਨ ਮੁਤਾਬਕ ਜੋ ਕਾਰਵਾਈ ਬਣਦੀ ਅਸੀਂ ਕਰ ਰਹੇ ਹਾਂ।
ਇਹ ਲਾਪਰਵਾਹੀ ਨਹੀਂ, ਇਹ ਬੱਸ ਸਕੂਲ ਦੀ ਸੀ ਕਿ ਬਾਹਰ ਦੀ ਸੀ?
ਸ- ਇਹ ਸਕੂਲ ਦੀ ਸੀ, ਸਕ- ਸਕੂਲ ਨਾਲ ਅਟੈਚ ਸੀਗੀ, ਸਕੂਲ ਬੱਚਿਆਂ ਦੀ ਬੱਸ।
ਹੂੰ। ਬੱਚੀ ਕਿੰਨੇ ਸਾਲ ਦੀ ਸੀ, ਕਿਹੜੀ ਕਲਾਸ 'ਚ ਪੜ੍ਹਦੀ ਸੀ?
ਇਹ ਫਸਟ ਚ ਪੜ੍ਹਦੀ, ਛੇ ਸੱਤ ਸਾਲ ਦੀ।
ਖੈਰ ਦੇਖਿਆ ਜਾਵੇ ਤਾਂ ਕਈ ਵਾਰ ਛੋਟੀ ਜਿਹੀ ਅਣਗਹਿਲੀ ਦੇ ਕਰਕੇ ਕੋਈ ਵੱਡਾ ਹਾਦਸਾ ਵਾਪਰ ਜਾਂਦਾ ਹੈ। ਇਸ ਕਰਕੇ ਸਭ ਨੂੰ ਇਹਨਾਂ ਗੱਲਾਂ ਦਾ ਖਾਸ ਤੌਰ ਤੇ ਧਿਆਨ ਰੱਖਣਾ ਚਾਹੀਦਾ ਹੈ ਤਾਂ ਕਿ ਕਿਸੇ ਦੀ ਜਾਨ ਜ਼ੋਖਮ ਦੇ ਵਿੱਚ ਨਾ ਪੈ ਸਕੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।